ਬਖਸ਼ਿਸ਼ ਕਿਰਪਾ। ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੇ ਸ਼ਬਦ ਆਏ ਹਨ। ਗੁਜਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦੇ ਪੰਜ ਸ਼ਬਦ ਸੰਪੂਰਨ ਹਨ ਅਤੇ ਛੇਵਾਂ ਸ਼ਬਦ ਤੀਜੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ। ਇਹ ਸੱਤਵਾਂ ਸ਼ਬਦ ਚੌਥੇ ਪਾਤਸ਼ਾਹ ਜੀ ਦਾ ਹੈ। ਆਓ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਆਪਣੀ ਰਸਨਾ ਤੋਂ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ।
ਗੁਜਰੀ ਮਹੱਲਾ ਚੌਥਾ ਘਰ ਦੂਜਾ। ਏਕ ਓੰਕਾਰ ਸਤਿ ਗੁਰ ਪ੍ਰਸਾਦ।
ਗੁਜਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਜੀ ਦਾ ਸ਼ਬਦ ਹੈ। ਦੂਜੇ ਘਰ ਸੁਰ ਤਾਲ ਦੇ ਵਿੱਚ ਮਹਾਰਾਜ ਜੀ ਇਸ ਸ਼ਬਦ ਨੂੰ ਗਾਉਣ ਦੀ ਹਦਾਇਤ ਕਰਦੇ ਹਨ। ਮੰਗਲਾਚਰਨ ਕਰਦੇ ਹੋਏ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹਨ। ਪਰਿਪੂਰਨ ਪਰਮਾਤਮਾ ਹਰੀ ਇੱਕ ਸਰੂਪ ਹੈ, ਜਿਹਦੀ ਮੂਰਤ ਮਹਾਰਾਜ ਜੀ ਕਹਿੰਦੇ ਸਤ ਸਰੂਪ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਸੱਚੇ ਗੁਰੂ ਦੀ ਕਿਰਪਾ ਦੇ ਨਾਲ, ਮੇਲ ਦੇ ਨਾਲ ਹਰੀ ਦਾ ਹਰੀ ਦੀ ਪ੍ਰਾਪਤੀ ਹੈ।
ਹਰ ਬਿਨ ਜੀਅਰਾ ਰਹਿ ਨਾ ਸਕੈ, ਜਿਉ ਬਾਲਕ ਖੀਰ ਧਾਰੀ। ਅਗਮ ਅਗੋਚਰ ਪ੍ਰਭ ਗੁਰਮੁਖ ਪਾਈਐ, ਆਪਣੇ ਸਤਿਗੁਰ ਕੈ ਬਲਿਹਾਰੀ। ਮਨ ਰੇ ਹਰ ਕੀਰਤ ਤਰ ਤਾਰੀ, ਗੁਰਮੁਖ ਨਾਮ ਅੰਮ੍ਰਿਤ ਜਲ ਪਾਈਐ, ਜਿਨ ਕੋ ਕਿਰਪਾ ਤੁਮਾਰੀ।
ਧੰਨ ਧੰਨ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਭਾਈ ਇਹ ਸ਼ਬਦ ਦੀ ਰਮਤਾ ਕਰ ਰਹੇ ਹਨ। ਰਹਾਉ ਦੀ ਪੰਕਤੀ ਵਿੱਚ ਮਹਾਰਾਜ ਜੀ ਕੇਂਦਰੀ ਭਾਵ ਦਰਸਾਉਂਦੇ ਹੋਏ ਸ਼ਬਦ ਦੀ ਰਮਤਾ ਕਰਦੇ ਹਨ। ਮਨ ਰੇ ਹਰ ਕੀਰਤ ਤਰ ਤਾਰੀ। ਮਨ ਨੂੰ ਸੰਬੋਧਨ ਕਰਦੇ ਹਨ ਮਹਾਰਾਜ ਕਹਿੰਦੇ, ਹੇ ਮਨਾ, ਹਰ ਕੀਰਤ ਤਰ ਤਾਰੀ। ਮਹਾਰਾਜ ਜੀ ਕਹਿੰਦੇ ਉਹ ਹਰੀ ਦੀ ਕੀਰਤੀ ਨੂੰ ਕਰਨਾ ਕਰ।
ਤੇ ਇਸ ਭਵ ਸਾਗਰ ਤੋਂ ਤਰ ਜਾਵੇਂਗਾ। ਹਰੀ ਦੀ ਕੀਰਤੀ ਕਰਨਾ ਕਰ, ਹੇ ਮਾਨਵ ਦੀ ਕੀਰਤੀ ਵਿੱਚ ਤੂੰ ਜੁੜਨਾ ਕਰ। ਗੁਰਮੁਖ ਨਾਮ ਅੰਮ੍ਰਿਤ ਜਲ ਪਾਈਐ, ਜਿਨ ਕੋ ਕਿਰਪਾ ਤੁਮਾਰੀ। ਮਹਾਰਾਜ ਜੀ ਕਹਿੰਦੇ ਗੁਰਮੁਖ ਨਾਮ ਅੰਮ੍ਰਿਤ ਜਲ ਪਾਉਂਦੇ ਹਨ। ਮਹਾਰਾਜ ਜੀ ਕਹਿੰਦੇ ਜਿਹੜੇ ਗੁਰੂ ਦੀ ਮੱਤ ਲੈ ਕੇ, ਗੁਰੂ ਗੁਰੂ ਦੀ ਗੱਲ ਮੰਨ ਕੇ, ਬਚਨ ਮੰਨ ਕੇ, ਆਸ਼ਾ ਜੀ ਕਹਿੰਦੇ ਨਾਮ ਜਪਣਾ ਕਰਦੇ ਹਨ, ਉਹ ਅੰਮ੍ਰਿਤ ਰੂਪੀ ਨਾਮ ਜਲ ਜਿਹੜਾ ਹੈ ਉਹ ਪਾ ਲੈਂਦੇ ਹਨ। ਉਹਦੇ ਨਾਲ ਮਹਾਰਾਜ ਜੀ ਕਹਿੰਦੇ ਮਨ ਦੀ ਪਿਆਸ ਬੁਝਾਉਂਦੇ ਹਨ। ਜਿਨ ਕੋ ਕਿਰਪਾ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਤੇ ਉਹਦੀ ਕਿਰਪਾ ਦ੍ਰਿਸ਼ਟੀ ਹੋ ਜਾਂਦੀ ਹੈ, ਜਿਹਦੇ ਤੇ ਉਹ ਕਿਰਪਾ ਕਰ ਦਿੰਦਾ ਹੈ, ਸਤਿਗੁਰੂ ਜੀ ਕਹਿੰਦੇ ਧਾਰਦਾ ਹੈ। ਇਹ ਮਹਾਰਾਜ ਜੀ ਕਹਿੰਦੇ ਉਹ ਨਾਮ ਜਪ ਕੇ ਜੀਵਨ ਸਫਲ ਕਰਦੇ ਹਨ। ਸ਼ਬਦ ਦੀ ਰਮਤਾ ਕਰਦੇ ਹਨ ਮਹਾਰਾਜ। ਹਰ ਬਿਨ ਜੀਅਰਾ ਰਹਿ ਨਾ ਸਕੈ, ਜਿਉ ਬਾਲਕ ਖੀਰ ਆਧਾਰੀ। ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਬਾਲਕ ਨਾ ਜਿਹੜਾ ਬੱਚਾ ਛੋਟਾ, ਉਹ ਮਾਂ ਦੇ ਦੁੱਧ ਤੋਂ ਬਿਨਾਂ ਨਹੀਂ ਰਹਿ ਸਕਦਾ। ਖੀਰ ਤੋਂ ਭਾਵ ਦੁੱਧ, ਉਹਦਾ ਉਹੀ ਆਧਾਰ ਹੁੰਦਾ, ਆਸਰਾ ਹੁੰਦਾ ਮਾਂ ਦਾ ਦੁੱਧ ਹੈ ਜਿਹੜਾ। ਆਸ਼ਾ ਜੀ ਕਹਿੰਦੇ ਇਸ ਕਰਕੇ ਉਹਦਾ ਬਹੁਤ ਮੋਹ ਹੁੰਦਾ, ਪਿਆਰ ਹੁੰਦਾ ਕਿ ਮੈਂ ਦੁੱਧ ਪੀਵਾਂ। ਮਾਂ ਰੋਂਦਾ ਹੈ, ਮਾਤਾ ਦੁੱਧ ਪਿਆਂਦੀ ਹੈ। ਇਹ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਭਗਤਾਂ ਦਾ ਪਿਆਰ ਹੈ ਸੱਚੇ ਨਾਲ। ਕਹਿੰਦੇ ਹਰ ਬਿਨ ਜੀਰਾ ਰਹਿ ਨਾ ਸਕੈ। ਮਹਾਰਾਜ ਜੀ ਕਹਿੰਦੇ ਸਾਡਾ ਵੀ ਚਿੱਤ ਜਿਹੜਾ ਨਾ ਹਰੀ ਤੋਂ ਬਿਨਾਂ ਰਹਿ ਨਹੀਂ ਸਕਦਾ। ਜਿਵੇਂ ਇੱਕ ਬੱਚੇ ਦਾ ਦੁੱਧ ਤੋਂ ਬਿਨਾਂ ਰਹਿਣ ਨਹੀਂ ਨਾ ਹੁੰਦਾ, ਤੇ ਪਾਤਸ਼ਾਹ ਜੀ ਕਹਿੰਦੇ ਇਸੇ ਤਰ੍ਹਾਂ ਗੁਰਮੁਖਾਂ ਦਾ, ਭਗਤਾਂ ਦਾ ਉਹਦੇ ਤੋਂ ਬਿਨਾਂ ਰਹਿਣ ਨਹੀਂ ਹੈ। ਅਗਮ ਗੋਚਰ ਪ੍ਰਭ ਗੁਰਮੁਖ ਪਾਈਐ, ਆਪਣੇ ਸਤਿਗੁਰ ਕੈ ਬਲਿਹਾਰੀ। ਅਗਮ ਅਗੋਚਰ, ਅਗਮਤਾ ਤੋਂ ਰਹਿਤ। ਇਹ ਲਫ਼ਜ਼ ਵੀ ਆਪਾਂ ਤਕਰੀਬਨ ਕਈ ਵਾਰੀ ਗਲਤ ਬੋਲਦੇ ਹਾਂ, ਅਗੰਮ ਬੋਲਦੇ ਹਾਂ। ਅਗੰਮ ਲਫ਼ਜ਼ ਤਾਂ ਬਣਦਾ ਜੇ ਗੱਗੇ ਤੇ ਟਿੱਪੀ ਹੁੰਦੀ ਹੈ, ਉੱਥੇ ਅਗੰਮ ਬੋਲਿਆ ਜਾਂਦਾ ਇਸੇ ਲਫ਼ਜ਼ ਨੂੰ। ਇੱਥੇ ਐੜਾ ਗੱਗਾ ਮੰਮਾ ਹੁੰਦਾ, ਉੱਥੇ ਅਗਮ ਹੈ, ਅਗਮਤਾ ਤੋਂ ਰਹਿਤ। ਇਹ ਚੀਜ਼ ਦਾ ਧਿਆਨ ਦੀ। ਮਹਾਰਾਜ ਜੀ ਕਹਿੰਦੇ ਉਹ ਅਗਮ ਤੋਂ ਰਹਿਤ ਤੇ ਅਗਮਾ ਤੋਂ ਤੇ ਅਗੋਚਰ ਹੈ ਜਿਹਦੇ ਵਿੱਚ। ਮਹਾਰਾਜ ਜੀ ਕਹਿੰਦੇ ਅਗਮ ਅਗੋਚਰ ਪ੍ਰਭ ਗੁਰਮੁਖ ਪਾਈਏ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਨਾ ਜਿਹੜਾ ਅਗਮ ਤੋਂ ਰਹਿਤ ਤੇ ਮਹਾਰਾਜ ਜੀ ਕਹਿੰਦੇ ਉਹ ਕਿਸੇ ਦੇ ਗੋਚਰੇ ਨਹੀਂ, ਇਹਦਾ ਅਰਥ ਇਹ ਬਣਦਾ ਗੋਚਰ ਦਾ, ਜਿਹਨੂੰ ਕਿਸੇ ਦਾ ਆਸਰੇ ਦੀ ਲੋੜ ਨਹੀਂ। ਜਿਵੇਂ ਸਾਨੂੰ ਆਸਰੇ ਦੀ ਲੋੜ ਪੈਂਦੀ ਹੈ ਨਾ, ਸਹਾਰਾ ਅਸੀਂ ਭਾਲਦੇ ਹਾਂ, ਤੇ ਮਹਾਰਾਜ ਜੀ ਕਹਿੰਦੇ ਅਗੋਚਰ ਹੈ, ਜਿਹਨੂੰ ਮਹਾਰਾਜ ਜੀ ਕਹਿੰਦੇ ਉਹ ਪ੍ਰਮਾਤਮਾ ਹੀ ਹੈ ਪ੍ਰਭੂ। ਤੇ ਗੁਰਮੁਖ ਪਾਈਏ ਆਪਣੇ ਸਤਿਗੁਰ ਕੈ ਬਲਿਹਾਰੀ। ਮਹਾਰਾਜ ਜੀ ਕਹਿੰਦੇ ਗੁਰਮੁਖ ਜਿਹੜੇ ਉਹਨਾਂ ਨੂੰ ਪਾ ਲੈਂਦੇ ਨੇ ਪ੍ਰਭੂ ਨੂੰ। ਉਹ ਅਗਮ ਅਗੋਚਰ ਪ੍ਰਭ ਗੁਰਮੁਖ ਪਾਈਏ ਆਪਣੇ ਸਤਿਗੁਰ ਕੈ ਬਲਿਹਾਰੀ। ਮਹਾਰਾਜ ਜੀ ਕਹਿੰਦੇ ਉਹ ਆਪਣੇ ਸਤਿਗੁਰਾਂ ਤੋਂ ਕੁਰਬਾਨ ਜਾਂਦੇ ਹਨ, ਸਦਕੇ ਜਾਂਦੇ ਹਨ। ਮਨ ਰੇ ਹਰ ਕੀਰਤ ਤਰ ਤਾਰੀ। ਮਹਾਰਾਜ ਜੀ ਕਹਿੰਦੇ ਮਨਾ, ਰਹਾਉ ਦੀ ਪੰਕਤੀ ਹੈ, ਪਹਿਲੋਂ ਆਪਾਂ ਪੜ੍ਹੀ ਹੈ। ਮਨ ਨੂੰ ਸੰਬੋਧਨ ਕਰਦਿਆਂ ਉਹਦੀ ਕੀਰਤੀ ਤਾਰ ਦਿੰਦੀ ਹੈ ਭਵ ਸਾਗਰ ਤੋਂ। ਮਹਾਰਾਜ ਜੀ ਕਹਿੰਦੇ ਮਨਾ ਉਹਦੀ ਕੀਰਤ ਕਾ ਜਸ ਗਾ, ਗੁਰਮੁਖ ਨਾਮ ਅੰਮ੍ਰਿਤ ਜਲ ਪਾਈਐ। ਉਹਦੀ ਕੀਰਤੀ ਗਾਣ ਦਾ ਕੀ ਲਾਭ ਹੈ? ਪਾਤਸ਼ਾਹ ਜੀ ਕਹਿੰਦੇ ਮਨਾ ਗੁਰਮੁਖ ਜਿਹੜੇ ਨਾ ਉਹਦੀ ਕੀਰਤੀ ਗਾ ਕੇ ਅੰਮ੍ਰਿਤ ਰਸ ਪਾਉਂਦੇ ਹਨ। ਜਿਨ ਕੋ ਕਿਰਪਾ ਤੁਮਾਰੀ, ਮਹਾਰਾਜ ਜੀ ਕਹਿੰਦੇ ਉਹਨਾਂ ਤੇ ਉਹਦੀ ਕਿਰਪਾ ਹੁੰਦੀ ਹੈ। ਰਹਾਉ। ਵਿਸ਼ਰਾਮ ਦੇ ਕੇ ਅਗਲਾ ਪਦ ਆਰੰਭ ਕਰਦੇ ਹਾਂ। ਸਨਕ ਸਨੰਦਨ ਨਾਰਦ ਮੁਨ ਸੇਵੈ, ਅਨਦਿਨ ਜਪਤ ਰਹੇ ਬਨਵਾਰੀ। ਮਹਾਰਾਜ ਜੀ ਕਹਿੰਦੇ ਸਨਕ ਸਨੰਦਨ ਵਰਗੇ ਜਿਹੜੇ ਕਿ ਬ੍ਰਹਮਾ ਦੇ ਪੁੱਤਰ ਹੋਏ। ਬਾਣੀ 'ਚ ਕਈ ਵਾਰੀ ਜ਼ਿਕਰ ਆਇਆ ਇਹਨਾਂ ਦਾ। ਭਗਤ ਜੀ ਵੀ ਕਹਿੰਦੇ ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਦ ਤੇਰੋ ਮਰਮ ਨਾ ਜਾਣਾ। ਉਥੇ ਬੇਅੰਤਤਾ ਬਾਰੇ ਉੱਥੇ ਮਹਾਰਾਜ ਜੀ ਕਹਿੰਦੇ ਜਿਹੜੇ ਬ੍ਰਹਮਾ ਦੇ ਪੁੱਤਰ ਹਨ ਸਨਕ ਸਨੰਦ ਮਹੇਸ਼, ਇਹਨਾਂ ਨੇ ਵੀ ਅੰਤ ਨਹੀਂ ਪਾਇਆ ਤੇਰਾ। ਇੱਥੇ ਮਹਾਰਾਜ ਜੀ ਕਹਿ ਰਹੇ ਸਨਕ ਸਨੰਦ ਨਾਰਦ ਮੁਨ ਸੇਵੈ। ਮਹਾਰਾਜ ਜੀ ਕਹਿੰਦੇ ਇੱਥੇ ਇਹ ਵੀ ਜਪਦੇ ਹਨ ਤੈਨੂੰ, ਸੰਸਾਰੀ ਜੀਵਾਂ ਨੇ ਤੇ ਮਨੁੱਖਤਾ ਨੇ ਤਾਂ ਜਪਣਾ ਹੀ ਹੈ। ਸਤਿਗੁਰੂ ਜੀ ਕਹਿੰਦੇ ਸਨਕ ਸਨੰਦਨ ਵਰਗੇ ਬ੍ਰਹਮਾ ਦੇ ਪੁੱਤਰ ਨਾਰਦ, ਨਾਰਦ ਵਰਗੇ ਮੁਨੀ ਜਨ, ਰਿਸ਼ੀ ਜਨ, ਮੁਨੀ ਜਨ, ਸਨਕ ਸਨੰਦਨ ਵਰਗੇ ਦੇਵਤੇ, ਮਹਾਰਾਜ ਜੀ ਕਹਿੰਦੇ ਜਿਹੜੇ ਕਿ ਬ੍ਰਹਮਾ ਦੇ ਪੁੱਤਰ ਹੋਏ, ਉਹ ਵੀ ਤੇਰੀ ਭਗਤੀ ਕਰਦੇ ਹਨ, ਤੈਨੂੰ ਜਪਦੇ ਹਨ, ਤੇਰਾ ਨਾਮ ਸਿਮਰਦੇ ਹਨ। ਅਨ ਦਿਨ ਜਪਤ ਰਹੇ ਬਨਵਾਰੀ। ਉਹ ਵੀ ਦਿਨ ਰਾਤ, ਮਹਾਰਾਜ ਜੀ ਅਨ ਦਿਨ ਤੋਂ ਭਾਵ ਹੁੰਦਾ ਦਿਨ ਰਾਤ। ਮਹਾਰਾਜ ਜੀ ਕਹਿੰਦੇ ਉਹ ਵੀ ਸਦਾ ਹੀ ਦਿਨ ਰਾਤ ਹੀ ਤੈਨੂੰ ਜਪਦੇ ਰਹਿੰਦੇ ਹਨ, ਤੈਨੂੰ ਧਿਆਉਂਦੇ ਹਨ ਰਹਿੰਦੇ ਹਨ। ਹੇ ਬਨਵਾਰੀ ਜੀਓ, ਸਰਨਾਗਤ ਪ੍ਰਹਿਲਾਦ ਜਨ ਆਏ, ਤਿਨ ਕੀ ਪੈਜ ਸਵਾਰੀ। ਇੱਥੇ ਮਹਾਰਾਜ ਜੀ ਕਹਿੰਦੇ ਸਰਨਾਗਤ ਜਿਹੜੇ ਤੇਰੀ ਸ਼ਰਨ ਆਏ ਪ੍ਰਹਿਲਾਦ ਭਗਤ ਵਰਗੇ। ਇਹ ਪ੍ਰਹਿਲਾਦ ਭਗਤ ਦਾ ਬਾਣੀ ਵਿੱਚ ਬਹੁਤ ਵਾਰੀ ਨਾਮ ਆਉਂਦਾ ਹੈ, ਕਿਉਂਕਿ ਛੋਟੀ ਉਮਰ ਦਾ ਭਗਤ ਹੋਇਆ ਹੈ। ਛੋਟੀ ਆਯੂ ਵਿੱਚ ਵਿੱਚ ਇਹਨੇ ਭਗਤੀ ਕੀਤੀ, ਜੰਮਦੇ ਨੂੰ ਭਗਤੀ ਪ੍ਰਾਪਤ ਹੋਈ।
ਇਸੇ ਤਰ੍ਹਾਂ ਹੀ ਦੇਖੋ ਧਰੂ ਦਾ ਨਾਮ ਹੁੰਦਾ ਬਾਣੀ ਵਿੱਚ, ਧਰੂ ਬਾਲਕ ਹੋਇਆ, ਉਹਨੇ ਵੀ ਦੇਖੋ ਇੰਨੀ ਵੱਡੀ ਰਾਜ ਗੱਦੀ ਛੱਡ ਕੇ ਉਹਦੀ ਬੰਦਗੀ ਕੀਤੀ, ਭਜਨ ਕੀਤਾ। ਕਿਉਂਕਿ ਕਈ ਵਾਰੀ ਬਚਪਨ ਦੇ ਵਿੱਚ ਹੀ ਗਿਆਨ ਸੁੱਤੇ ਸਿੱਧ ਜਾਗ ਪੈਂਦਾ ਗਿਆਨ, ਤੇ ਮਨੁੱਖ ਜਿਹੜਾ ਪਦਾਰਥ ਨੂੰ, ਜਿਹੜੀ ਮਹਾਰਾਜ ਜੀ ਕਹਿੰਦੇ ਵਸਤੂ ਨੂੰ ਸਾਰੀ ਜ਼ਿੰਦਗੀ ਨਹੀਂ ਨਾ ਲੱਭ ਪਾਉਂਦਾ, ਜ਼ਿੰਦਗੀ ਥੋੜੀ ਪੈ ਜਾਂਦੀ, ਕਈ ਵਾਰੀ ਬੁਢੇਪੇ ਵਿੱਚ ਵੀ, ਬਜ਼ੁਰਗ ਅਵਸਥਾ ਵਿੱਚ ਵੀ ਉਹਦੀ ਪ੍ਰਾਪਤੀ ਨਹੀਂ ਹੁੰਦੀ। ਪਰ ਕਈ ਵਾਰੀ ਦੇਖੋ ਐਸੀ ਜ਼ਿੰਦਗੀ ਵਿੱਚ ਕੋਈ ਗੱਲ ਹੁੰਦੀ ਹੈ ਤੇ ਅਸੀਂ ਬਚਪਨ ਦੇ ਵਿੱਚ ਹੀ ਪਾ ਲੈਂਦੇ ਹਾਂ। ਇਸੇ ਤਰ੍ਹਾਂ ਹੀ ਹੋਇਆ ਪ੍ਰਹਿਲਾਦ, ਦੇਖੋ ਜੰਮਦਾ ਹੀ ਭਗਤ ਸੀ, ਛੋਟੀ ਅਵਸਥਾ ਦੇ ਵਿੱਚ ਹੀ ਭਗਤੀ ਮਿਲੀ। ਇਸੇ ਤਰ੍ਹਾਂ ਧਰੂ ਜਿਹੜਾ ਸੀ ਉਹ ਬਚਪਨ ਦੇ ਵਿੱਚ ਮਤਰਈ ਮਾਂ ਨੇ ਜਦੋਂ ਘਰ ਦੇਖੋ ਚਪੇੜ ਮਾਰਤੀ ਮੂੰਹ ਤੇ, ਚਪੇੜ ਮਾਰੀ ਤੇ ਉੱਥੋਂ ਹੀ ਦੇਖੋ ਸਾਰਾ ਪਤਾ ਲੱਗ ਗਿਆ ਕਿ ਜਗਤ ਤਾਂ ਝੂਠਾ ਹੈ। ਤੇ ਮਾਂ ਨੂੰ ਸਵਾਲ ਕਰਤਾ ਸੀ ਜਾ ਕੇ ਮਾਤਾ ਨੂੰ, ਕਹਿੰਦੇ ਮਾਤਾ ਇਹ ਰਾਜ ਭਾਗ ਦੇ ਵਿੱਚ ਰਹਿੰਦੇ ਹੋਏ ਵੀ ਸਾਡੀ ਹਾਲਤ ਇੰਨੀ ਮਾੜੀ ਹੈ। ਕਹਿੰਦੇ ਤੁਹਾਡੀ ਦਸ਼ਾ ਗੋਲੀਆਂ ਵਾਲੀ ਹੈ, ਕੋਈ ਰਾਣੀ ਵਾਲੀ ਦਸ਼ਾ ਨਹੀਂ ਹੈ ਤੁਹਾਡੀ। ਕਹਿੰਦੇ ਮੈਨੂੰ ਵੀ ਦੇਖੋ ਮਾਂ ਨੇ ਚਪੇੜ ਮਾਰੀ ਹੈ ਮੁਖ ਤੇ। ਕਹਿੰਦੇ ਕੀ ਲਾਭ ਐਸੇ ਰਾਜ ਦਾ, ਇੱਥੇ ਚਪੇੜਾਂ ਪੈਣ, ਮਾੜੇ ਬੋਲ ਬੋਲੇ ਜਾਣ, ਜਿੱਥੇ ਦਸ਼ਾ ਨੌਕਰਾਂ ਵਾਲੀ ਹੋਵੇ ਸਾਡੀ। ਤੇ ਭਗਤ ਦੇਖੋ ਧਰੂ ਕਹਿੰਦਾ ਵੀ ਅੱਜ ਇਹ ਰਾਜ ਨਹੀਂ ਮੈਨੂੰ ਚਾਹੀਦਾ, ਮਾਤਾ ਤੂੰ ਰਹਿਣਾ ਠੀਕ ਹੈ ਰਹੋ, ਪਰ ਮੈਂ ਨਹੀਂ ਇਸ ਰਾਜ ਭਾਗ ਵਿੱਚ ਰਵਾਂਗਾ। ਇਹ ਬਨੌਟੀ ਰਾਜ ਹੈ ਜਿੱਥੇ ਦੁੱਖ ਪਾਣਾ ਪੈਂਦਾ। ਪਤਾ ਲੱਗ ਗਿਆ ਦੇਖੋ ਬਚਪਨ 'ਚ। ਹੁਣ ਇਸ ਰਾਜ ਪਿੱਛੇ ਅਸੀਂ ਤੁਰੇ ਫਿਰਦੇ ਹਾਂ, ਜ਼ਿੰਦਗੀ ਗਾਲ ਦਿੰਦੇ ਹਾਂ ਕਿ ਮਾਇਆ ਮਿਲੇ, ਸੁੱਖ ਮਿਲਣ ਤੇ ਅਸੀਂ ਸੁਖੀ ਹੋਈਏ ਇੱਕ ਦਿਨ। ਤੇ ਅੱਜ ਬਚਪਨ ਵਿੱਚ ਹੀ ਇੰਨਾ ਪੈਸਾ, ਧਨ ਦੌਲਤ, ਰਾਜ ਭਾਗ ਤੇ ਦੇਖੋ ਛੱਡਤਾ ਧਰੂ ਬਾਲਕ ਨੇ, ਛੱਡ ਕੇ ਚਲਾ ਗਿਆ। ਛੱਡ ਕੇ ਦੇਖੋ ਜੰਗਲਾਂ ਦੇ ਵਿੱਚ ਜਾ ਕੇ ਭਗਤੀ ਕੀਤੀ ਤੇ ਅੱਜ ਨਾਮ ਸ਼ਬਦ ਹੈ ਉਹਦਾ ਬਾਣੀ ਵਿੱਚ। ਧਰੂ ਹੱਸਦਾ ਘਰ ਆਇਆ, ਹੱਸਦਾ ਹੱਸਦਾ ਖੇਡਦਾ ਖੇਡਦਾ ਘਰ ਆਇਆ, ਬੋਲ ਸੀ ਹੱਥ ਵਿੱਚ ਗੇਂਦ, ਉਹ ਮਾਰੀ ਅਚਾਨਕ ਚੱਕ ਜਾ ਕੇ ਮਾਂ ਦੀ ਗੋਦੀ 'ਚ, ਮਤਰਈ ਮਾਂ ਦੀ ਗੋਦੀ 'ਚ ਵੱਜੀ ਜਾ ਕੇ। ਤੇ ਉਹਨੇ ਬਹਾਨਾ ਬਣਾਉਣਾ ਸੀ, ਉਹਨੂੰ ਕੱਢਣਾ ਸੀ ਰਾਸ ਵਿੱਚੋਂ, ਉਸ ਰਾਜ ਭਾਗ ਵਿੱਚੋਂ ਕਿਸੇ ਬਹਾਨੇ ਦੇ ਨਾਲ ਚਪੇੜ ਮਾਰਤੀ ਮੁਖ ਤੇ, ਤੇ ਰਾਜੇ ਨੂੰ ਜਾ ਸ਼ਿਕਾਇਤ ਕੀਤੀ। ਤੇ ਉਸ ਗੁੱਸੇ ਤੋਂ ਦੇਖੋ ਭਗਤੀ ਪੈਦਾ ਹੋ ਗਈ। ਮਨ ਦੇ ਉੱਤੇ ਅਸੀਂ ਸੱਟ ਵੱਜੀ, ਮਨ ਇਕਾਗਰ ਚਿੱਤ ਹੋ ਗਿਆ, ਮਨ ਫੁਰਨਿਆਂ ਤੋਂ ਰਹਿਤ ਹੋ ਗਿਆ, ਮਨ ਨੇ ਸੰਸਾਰੀ ਇੱਛਾ ਨੂੰ ਛੱਡਤਾ ਤੇ ਭਗਤੀ ਸ਼ੁਰੂ ਕਰਤੀ। ਇਹ ਹੁੰਦਾ ਕਿ ਬਚਪਨ 'ਚ ਕੋਈ ਵੀ ਗੱਲ, ਕੋਈ ਵੀ ਬਚਨ ਜਦੋਂ ਦਿਲ ਤੇ ਮਨ ਤੇ ਵੱਜਦਾ ਤੇ ਮਨੁੱਖ ਆਪਣੇ ਆਪ ਚੇਂਜ ਹੋ ਜਾਂਦਾ। ਕਈ ਵਾਰੀ ਜ਼ਿੰਦਗੀ 'ਚ ਪਤਾ ਲੱਗ ਜਾਂਦਾ ਕਿ ਸੰਸਾਰ ਵਿੱਚ ਤਾਂ ਕੁਝ ਵੀ ਸੱਚ ਨਹੀਂ ਹੈ, ਸਥਿਰ ਨਹੀਂ ਹੈ। ਇਸੇ ਤਰ੍ਹਾਂ ਮਹਾਰਾਜ ਗੁਰੂ ਮਹਾਰਾਜ ਜੀ ਉਦਾਹਰਨ ਲੈਂਦੇ ਹਨ ਗੁਰੂ ਰਾਮਦਾਸ ਜੀ।
ਕਹਿੰਦੇ ਪ੍ਰਹਿਲਾਦ ਵਰਗੇ ਜਿੱਥੇ ਮਹਾਰਾਜ ਜੀ ਕਹਿੰਦੇ ਪ੍ਰਹਿਲਾਦ ਜਨ ਆਏ, ਮਹਾਰਾਜ ਜੀ ਕਹਿੰਦੇ ਉਹ ਵੀ ਤੁਹਾਡੀ ਸ਼ਰਨ ਉਹਨਾਂ ਨੇ ਵੀ ਲੈਣਾ ਕੀਤੀ, ਉਹ ਵੀ ਤੁਹਾਡੀ ਬੰਦਗੀ ਕਰਕੇ ਭਜਨ ਕਰਕੇ ਉਹਨਾਂ ਦਾ ਨਾਮ ਹੋਇਆ। ਸਰਨਾਗਤ ਪ੍ਰਹਿਲਾਦ ਜਨ ਆਏ, ਤਿਨ ਕੀ ਪੈਜ ਸਵਾਰੀ। ਉਹਨਾਂ ਵੀ ਦੇਖੋ ਉਹਦੇ ਅੱਗੇ ਬੇਨਤੀ ਕੀਤੀ ਨਾ, ਜਦੋਂ ਪ੍ਰਹਿਲਾਦ ਤੇ ਕਸ਼ਟ ਆਇਆ, ਪਿਓ ਨੇ ਸਜ਼ਾ ਦਿੱਤੀ, ਘਰ ਪਿਓ ਹੈ, ਸੱਕਾ ਪਿਓ ਹੀ ਵੈਰੀ ਹੈ ਪ੍ਰਹਿਲਾਦ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਰੋਜ਼ ਪੜ੍ਹਦੇ ਹਾਂ ਆਪਾਂ। ਪਿਤਾ ਜਿਹੜਾ ਹੈ ਉਹ ਪਾਪੀ ਹੈ, ਪੁੱਤਰ ਜਿਹੜਾ ਉਹ ਭਗਤ ਹੈ। ਇੱਕੋ ਘਰ ਦੇ ਵਿੱਚ ਦੋ ਜੀ ਅਲੱਗ-ਅਲੱਗ ਹਨ। ਇਸ ਤਰ੍ਹਾਂ ਹੁਣ ਵੀ ਹੈ, ਆਪਣਾ ਵੀ ਘਰ ਦੇ ਵਿੱਚ ਦੇਖੋ ਆਪਾਂ ਕਈ ਵਾਰੀ ਸੁਭਾਅ ਨਹੀਂ ਮਿਲਦਾ, ਪੁੱਤਰ ਦਾ ਅਲੱਗ ਸੁਭਾਅ ਹੁੰਦਾ, ਪਿਤਾ ਦਾ ਅਲੱਗ ਹੁੰਦਾ। ਕਈਆਂ ਦੇ ਪਿਤਾ ਜਿਹੜੇ ਹਨ ਉਹ ਦਾਰੂ ਨਸ਼ਾ ਪੱਤਾ ਕਰਦੇ ਹਨ, ਪੁੱਤਰ ਜਿਹੜੇ ਹਨ ਭਗਤ ਹੁੰਦੇ ਹਨ। ਕਈਆਂ ਦੇ ਪੁੱਤਰ ਨਹੀਂ ਸਹੀ ਹੁੰਦੇ, ਪਿਤਾ ਸਹੀ ਹੁੰਦੇ ਹਨ। ਇਹ ਪਰਮੇਸ਼ਰ ਦੇ ਹੁਕਮ ਨਾਲ ਹੀ ਹੈ ਨਾ। ਇਸੇ ਤਰ੍ਹਾਂ ਹੀ ਦੇਖੋ ਹਰਨਾਕਸ਼ ਜਿਹੜਾ ਸੀ ਪਾਪੀ ਸੀ, ਉਹਨੇ ਇੰਨਾ ਵੱਡਾ ਪਾਪ ਦੇਖੋ ਪਰਜਾ ਨੂੰ ਤੰਗ ਕਰਿਆ, ਕਸ਼ਟ ਦੇਣੇ ਸ਼ੁਰੂ ਕੀਤੇ ਤੇ ਉਹਦੇ ਘਰ ਹੀ ਉਹਨੂੰ ਮਾਤ ਪਾਉਣ ਵਾਸਤੇ ਭਗਤ ਨੇ ਜਨਮ ਲਿਆ। ਪ੍ਰਹਿਲਾਦ ਨੂੰ ਜਨਮ ਲੈਣਾ ਪਿਆ। ਪ੍ਰਮਾਤਮਾ ਨੇ ਪ੍ਰਹਿਲਾਦ ਦੇ ਰੂਪ ਵਿੱਚ ਉਹਦਾ ਵਧ ਕਰਨਾ ਸੀ ਤੇ ਉਹਦੇ ਘਰ ਵਿੱਚ ਹੀ ਭਗਤੀ ਹੋ ਰਹੀ ਹੈ, ਉਧਰ ਦੂਜੇ ਪਾਸੇ ਅਤਿਆਚਾਰ ਹੋ ਰਿਹਾ ਹੈ ਤੇ ਕੈਦ ਕਰ ਲਿਆ ਪੁੱਤਰ ਨੂੰ, ਛੋਟੇ ਜਿਹੇ ਨੂੰ ਕੈਦ ਵਿੱਚ ਪਾਤਾ। ਉਹਨੂੰ ਬਚਾਉਣ ਵਾਸਤੇ ਮਹਾਰਾਜ ਐਸੀ ਨਰ ਨਰਸੰਗ ਦਾ ਰੂਪ ਧਾਰਨ ਕਰਕੇ ਉਹਦੀ ਰੱਖਿਆ ਕੀਤੀ, ਬਚਾਣਾ ਕੀਤਾ। ਮਹਾਰਾਜ ਜੀ ਉਹਦੀ ਗੱਲ ਕਰਦੇ ਹਨ, ਬਚਨ ਕਰਦੇ ਹਨ। ਕਹਿੰਦੇ ਸਰਨਾਗਤ ਪ੍ਰਹਿਲਾਦ ਜਨ ਆਏ, ਤਿਨ ਕੀ ਪੈਜ ਸਵਾਰੀ। ਉਹਨਾਂ ਦੀ ਪੈਜ ਰੱਖਣਾ ਕੀਤੀ। ਅਲਖ ਨਿਰੰਜਨ ਏਕੋ ਵਰਤੈ, ਏਕਾ ਜੋਤ ਮਰਾਰੀ। ਇੱਥੇ ਵੀ ਅਲਖ ਹੈ, ਇਹ ਲਫ਼ਜ਼ ਜਿਹੜਾ ਨਾ ਜਿਹੜਾ ਹੈ ਅਧਿਕ ਰਹਿਤ ਸ਼ਬਦ ਹੈ, ਟਿੱਪੀ ਰਹਿਤ। ਅਲਖ ਨਿਰੰਜਨ ਉਹ ਪ੍ਰਮਾਤਮਾ ਦਾ ਨਾਮ ਹੈ। ਨਰ ਜਿਨ ਜਿਹੜਾ ਕਿ ਮਹਾਰਾਜ ਜੀ ਕਹਿੰਦੇ ਉਹ ਪ੍ਰਮਾਤਮਾ ਹੈ ਨਿਰੰਜਨ, ਅਕਾਲ ਪੁਰਖ ਇੱਕੋ ਵਰਤ, ਇੱਕੋ ਦਾ ਮਹਾਰਾਜ ਜੀ ਕਹਿੰਦੇ ਸਾਰਾ ਵਰਤਾਰਾ, ਏਕਾ ਜੋਤ ਮਰਾਰੀ। ਮਹਾਰਾਜ ਜੀ ਕਹਿੰਦੇ ਇੱਕੋ ਦੀ ਜੋਤ ਸਾਰੇ ਵਰਤ ਰਹੀ ਹੈ। ਸਭ ਜਾਚਕ ਤੂੰ ਇੱਕੋ ਦਾਤਾ, ਮੰਗੇ ਹਾਥ ਪਸਾਰੀ। ਬਾਦਸ਼ਾਹ ਜੀ ਕਹਿੰਦੇ ਤੁਸੀਂ ਇੱਕੋ ਹੀ ਅਲਖ ਨਿਰੰਜਨ ਹੋ, ਇੱਕੋ ਹੀ ਜੋ ਜੋਤ ਹੋ ਤੁਸੀਂ ਮਰਾਰੀ ਜੀਓ। ਸਾਰੇ ਜਗਤ ਵਿੱਚ ਮੰਗਣ ਵਾਲੇ ਹਾਂ ਅਸੀਂ, ਤੇਰੇ ਦਰ ਦੇ ਮੰਗਤੇ ਹਾਂ। ਸਭ ਜਾਚਕ, ਜਾਚਕ ਹੁੰਦਾ ਮੰਗਤਾ, ਮੰਗਣ ਵਾਲਾ। ਮਹਾਰਾਜ ਜੀ ਕਹਿੰਦੇ ਅਸੀਂ ਸਭ ਜਾਚਕ ਤੂੰ ਇੱਕੋ ਦਾਤਾ, ਮੰਗੇ ਹੱਥ ਪਸਾਰੀ। ਜਿੰਨੇ ਵੀ ਲੋਕ ਮੰਗਦੇ ਹਨ ਦੇਵਤਿਆਂ ਤੋਂ ਲੈ ਕੇ ਮਨੁੱਖਤਾ ਤੱਕ, ਮਹਾਰਾਜ ਜੀ ਕਹਿੰਦੇ ਸਾਰੇ ਉਹਦੇ ਦਰ ਤੇ ਹੱਥ ਕਰਦੇ ਹਨ, ਉਹੀ ਮਹਾਰਾਜ ਜੀ ਕਿਰਪਾ ਕਰਦੇ ਹਨ, ਉਹੀ ਦਾਤਾਂ ਬਖਸ਼ਦੇ ਹਨ।
ਭਗਤ ਜਨਾ ਕੀ ਉਤਮ ਬਾਣੀ, ਗਾਵਹਿ ਅਕਥ ਕਥਾ ਨਿਤ ਨਿਆਰੀ। ਮਹਾਰਾਜ ਜੀ ਕਹਿੰਦੇ ਭਗਤਾਂ ਦੀ ਭਾਈ ਉੱਤਮ ਬਾਣੀ ਹੈ, ਭਗਤ ਜਨਾ ਕੀ ਉੱਤਮ ਬਾਣੀ ਗਾਵੈ। ਮਹਾਰਾਜ ਜੀ ਕਹਿੰਦੇ ਅਕਥ ਕਥਾ ਨਿਤ ਨਿਆਰੀ। ਜਿਹੜੇ ਮਹਾਰਾਜ ਜੀ ਕਹਿੰਦੇ ਉਹ ਭਗਤਾਂ ਦੀ, ਗੁਰਮੁਖਾਂ ਦੀ ਮਹਾਰਾਜ ਜੀ ਕਹਿੰਦੇ ਬਾਣੀ ਸ਼ਬਦ ਗਾਣਾ ਕਰਦੇ ਹਨ, ਉਹਨਾਂ ਦੀ ਨਿਆਰੀ ਕਥਾ ਹੈ, ਵਿਚਾਰ ਹੈ। ਸਫਲ ਜਨਮ ਭਇਆ ਤਿਨ ਕੇਰਾ, ਆਪ ਤਰੇ ਕੁਲ ਤਾਰੀ। ਮਹਾਰਾਜ ਜੀ ਕਹਿੰਦੇ ਉਹ ਜਨਮ ਸਫਲ ਹੋ ਗਏ। ਆਪ ਤਰਦਾ ਮਨੁੱਖ ਤੇ ਮਹਾਰਾਜ ਜੀ ਕਹਿੰਦੇ ਕੁਲਾਂ ਦਾ ਆਧਾਰ ਹੁੰਦਾ, ਜੇ ਕੋਈ ਉਹਦੀ ਕਥਾ, ਉਹਦੀ ਵਿਚਾਰ, ਉਹਦੀ ਬਾਣੀ ਨੂੰ ਗਾਉਣਾ ਕਰਦਾ ਹੈ, ਉਹਦੀ ਬਾਣੀ ਨੂੰ ਪੜ੍ਹਨਾ ਕਰਦਾ। ਗਾਵਿਆ ਤੁਨਿਆ ਸੁਣਿਆ ਤਿਨ ਕਾ ਸਫਲ ਭਇਆ। ਇੱਥੇ ਵੀ ਮਹਾਰਾਜ ਜੀ ਕਹਿੰਦੇ ਉਹ ਪ੍ਰਮਾਤਮਾ ਦਾ ਭਗਤਾਂ ਦੀ ਬਾਣੀ ਨੂੰ ਗਾਉਣਾ ਪੜ੍ਹਨਾ, ਮਹਾਰਾਜ ਜੀ ਕਹਿੰਦੇ ਉਹਦੀ ਕਥਾ, ਉਹਦੀ ਵਿਚਾਰ ਨੂੰ ਸੁਣਨਾ ਸਫਲ ਜਨਮ ਭਇਆ। ਮਹਾਰਾਜ ਜੀ ਕਹਿੰਦੇ ਜਨਮ ਭਾਈ ਸਫਲ ਹੋ ਜਾਂਦਾ। ਤਿੰਨ ਕੇਰਾ, ਤਿੰਨ ਕੇਰਾ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜਨਮ ਜਿਹੜਾ ਸਫਲ ਬਣ ਜਾਂਦਾ। ਆਪ ਤਰੇ ਕੁਲ ਤਾਰੀ। ਇਹ ਮਹਾਰਾਜ ਜੀ ਕਹਿੰਦੇ ਆਪ ਤਾਂ ਤਰਦਾ ਐਸਾ ਮਨੁੱਖ, ਉਹ ਕੁਲਾਂ ਨੂੰ ਵੀ ਤਾਰ ਲੈਂਦਾ। ਮਨ ਮੁਖ ਦੁਬਿਧਾ ਦੁਰਮਤ ਵਿਆਪੈ, ਜਿਨ ਅੰਤਰ ਮੋਹ ਗੁਬਾਰੀ। ਇਹ ਪੰਜਵਾਂ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਪਿੱਛੇ ਭਗਤੀ ਦੀ ਗੱਲ ਕਰਦੇ ਹਨ, ਗੁਰਮੁਖਾਂ ਦੀ, ਮਹਾਰਾਜ ਜੀ ਸਿਮਰਨ ਦੀ। ਇੱਥੇ ਮਨਮੁਖਾਂ ਬਾਰੇ ਵਰਣਨ ਕਰਦੇ ਹਨ ਪੰਜਵੇਂ ਪਦ 'ਚ। ਮਹਾਰਾਜ ਜੀ ਕਹਿੰਦੇ ਪਰ ਮਨਮੁਖ ਦੁਬਿਧਾ ਦੁਰਮਤ ਵਿਆਪੈ, ਜਿਨ ਅੰਤਰ ਮੋਹ ਗੁਬਾਰੀ। ਮਹਾਰਾਜ ਜੀ ਕਹਿੰਦੇ ਜਿਹੜੇ ਮਨ ਦੀ ਮਰਜ਼ੀ ਵਾਲੇ ਜੀਵ ਹਨ, ਮਨੁੱਖ ਹਨ, ਉਹ ਦੁਬਿਧਾ ਵਿੱਚ ਫਸੇ ਰਹਿੰਦੇ ਹਨ। ਦੁਰਮਤ ਉਲਟ ਲਫ਼ਜ਼ ਹੈ, ਗੁਰਮੁਖ ਇੱਕ ਗੁਰਮੁਖ ਹੈ, ਉਹਦਾ ਵਿਰੋਧੀ ਸ਼ਬਦ ਹੈ ਦੁਰਮਤ। ਗੁਰੂ ਆਪਣੀ ਮੱਤ, ਗੁਰੂ ਦੀ ਮੱਤ ਗੁਰਮਤ, ਤੇ ਆਪਣੀ ਮੱਤ ਦੁਰਮਤ, ਜਿਹੜੀ ਆਪਣੀ ਮਰਜ਼ੀ ਦੇ ਨਾਲ ਚੱਲੇ ਫਿਰਨਾ। ਜਿਨ੍ਹਾਂ ਦੇ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਦੁਰਮਤ ਵਿਆਪਦੀ ਹੈ, ਜਿਨ ਅੰਤਰ ਮੋਹ ਗਵਾਰੀ। ਮਹਾਰਾਜ ਜੀ ਕਹਿੰਦੇ ਗਵਾਰ ਪੁਣੇ ਵਿੱਚੋਂ ਦੌੜਿਆ ਫਿਰਦਾ, ਅੰਦਰ ਉਹਦੇ ਗਵਾਰ ਪੁਣਾ ਆ ਜਾਂਦਾ। ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਹੀ ਤੁਰਿਆ ਫਿਰਦਾ ਮਨੁੱਖ। ਸੰਤ ਜਨਾ ਕੀ ਕਥਾ ਨਾ ਭਾਵੈ, ਓਏ ਡੁੱਬਸ ਡੁੱਬੇ ਸਰਨ ਪਰਵਾਰੀ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸਤ ਪਰਮੇਸ਼ਰ ਦੀ ਜੋ ਕਥਾ ਹੈ ਨਾ, ਸੰਤ ਜਨਾਂ ਦੀ ਕਥਾ, ਉਹਨਾਂ ਨੂੰ ਚੰਗੀ ਨਹੀਂ ਲੱਗਦੀ। ਪਾਤਸ਼ਾਹ ਜੀ ਕਹਿੰਦੇ ਉੱਥੇ ਪਹਿਲੋਂ ਤਾਂ ਆਉਂਦੇ ਹੀ ਨਹੀਂ ਐਸੇ ਮਨੁੱਖ। ਸਤਿਗੁਰ ਦੀ ਵਿਚਾਰ ਦੇ ਵਿੱਚ, ਕਥਾ ਦੇ ਵਿੱਚ, ਸਿਮਰਨ ਦੇ ਵਿੱਚ ਉਹਨਾਂ ਦਾ ਬਹਿਣਾ ਨਹੀਂ ਹੁੰਦਾ। ਸੰਤ ਜਨਾਂ ਕੀ ਕਥਾ ਨਾ ਭਾਵੈ। ਤੇ ਮਹਾਰਾਜ ਜੀ ਕਹਿੰਦੇ ਉਹ ਡੁੱਬੇ ਸਨ ਸਨ ਪਰਵਾਰੀ। ਮਹਾਰਾਜ ਜੀ ਕਹਿੰਦੇ ਪਰਿਵਾਰ ਸਮੇਤ ਹੀ ਡੁੱਬ ਜਾਂਦੇ ਆ, ਕੁਟੰਬ ਡੁੱਬ ਜਾਂਦਾ ਗਾ। ਜੇ ਆਪ ਨਹੀਂ ਚੰਗਾ ਕੰਮ ਤੇ ਪਰਿਵਾਰ ਨੂੰ ਵੀ ਨਹੀਂ ਕਰਨ ਦੇਣਾ। ਜੇ ਆਪ ਚੰਗਾ ਕੰਮ ਕਰਾਂਗੇ ਤਾਂ ਤਾਂ ਹੀ ਦੂਜਿਆਂ ਨੂੰ ਕਵਾਂਗੇ ਨਾ। ਤੇ ਮਹਾਰਾਜ ਜੀ ਕਹਿੰਦੇ ਉਹਦੇ ਇੰਦਰ ਇੰਦਰੀਆਂ ਵੀ ਡੁੱਬਦੇ ਹਨ, ਪਰਿਵਾਰ ਵੀ ਡੁੱਬ ਜਾਂਦਾ, ਆਪ ਤਾਂ ਡੁੱਬਦਾ। ਨਿੰਦਕ ਨਿੰਦਾ ਕਰ ਮਲ ਧੋਵੈ, ਉਹ ਮਲ ਮਲ ਭਖ ਮਾਇਆ ਧਾਰੀ। ਮਹਾਰਾਜ ਜੀ ਕਹਿੰਦੇ ਐਸੇ ਮਨੁੱਖ ਨਿੰਦਕ ਜਿਹੜੇ ਹਨ ਉਹ ਨਿੰਦਿਆ ਵੱਲ ਭੱਜਦੇ ਹਨ। ਨਿੰਦਕ ਨਿੰਦਾ ਕਰ ਮਲ ਧੋਵੈ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਸੁਭਾਅ ਹੈ, ਕਹਿੰਦੇ ਨਿੰਦਕ ਜਿਹੜਾ ਉਹ ਨਿੰਦਿਆ ਕਰੀ ਜਾਂਦਾ ਕਰੀ ਜਾਂਦਾ ਹਟਦਾ ਨਹੀਂ। ਮਹਾਰਾਜ ਜੀ ਕਹਿੰਦੇ ਪਰ ਉਹ ਭੁੱਲ ਜਾਂਦਾ ਕਿ ਮੈਂ ਮੈਲ ਧੋ ਰਿਹਾ। ਮਹਾਰਾਜ ਜੀ ਕਹਿੰਦੇ ਪਰ ਗੁਰਮੁਖਾਂ ਦੀ ਉਹ ਨਿੰਦਿਆ ਤਾਂ ਕਰਦਾ, ਸਤਿਗੁਰਾਂ ਦੀ ਨਿੰਦਿਆ ਕਰਦਾ, ਭਲੇ ਪੁਰਸ਼ਾਂ ਦੀ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਾਤਸ਼ਾਹ ਜੀ ਕਹਿੰਦੇ ਉਹ ਮਲ ਧੋਈ ਜਾਂਦਾ, ਮੈਲ ਲਾਹੀ ਜਾਂਦਾ ਉਹਨਾਂ ਦੀ, ਆਪ ਆਪ ਨੂੰ ਉਹਨਾਂ ਦੀ ਮੈਲ ਚਮੇੜੀ ਜਾਂਦਾ, ਆਪ ਖਾਈ ਜਾਂਦਾ ਉਹਨਾਂ ਦੀ ਮੈਲ ਲਾਹ ਲਾ ਕੇ। ਨਿੰਦਕ ਦਾ ਸੁਭਾਅ ਹੈ, ਨਿੰਦਕ ਨਿੰਦਾ ਕਰ ਮਲ ਧੋਵਿਓ ਮਲ ਮਲ ਭਖ। ਮਲ ਭਖ ਕੀ ਮੈਂ ਮਾਇਆ ਨਾ ਜਿਹੜੀ ਨਿੰਦਿਆ ਦੀ, ਉਹ ਮਾਇਆ ਧਾਰੀ। ਮਹਾਰਾਜ ਜੀ ਕਹਿੰਦੇ ਮਾਇਆ ਵਿੱਚ ਫਸਿਆ ਰਹਿੰਦਾ, ਮਾਇਆ ਧਾਰੀ ਹੁੰਦਾ। ਸੰਤ ਜਨਾ ਕੀ ਨਿੰਦਾ ਵਿਆਪੈ ਨਾ ਉਰਵਾਰ ਨਾ ਪਾਰੀ। ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਦੀ, ਸਤਿਗੁਰਾਂ ਦੀ ਨਿੰਦਿਆ ਵਿਆਪੇ, ਉਹਦੇ ਹਿਰਦੇ ਵਿੱਚ ਨਿੰਦਿਆ ਟਿਕੀ ਰਹਿੰਦੀ ਹੈ, ਪਰ ਫਿਰ ਉਹ ਪਾਰ ਕਿਵੇਂ ਹੋਏਗਾ? ਪਾਤਸ਼ਾਹ ਜੀ ਕਹਿੰਦੇ ਨਾ ਇਧਰਲਾ ਬੰਨਾ ਨਾ ਉਧਰਲਾ, ਵਿਚਕਾਰ ਰਹਿ ਜਾਂਦਾ ਉਹ, ਨਾ ਤੇ ਵਾਪਸ ਆ ਸਕਦਾ, ਬੰਨੇ ਲੱਗ ਸਕਦਾ, ਨਾ ਪਾਰਲੇ ਬੰਨੇ ਜਾ ਸਕਦਾ, ਉਰਵਾਰ ਨਾ ਪਾਰੀ। ਮਹਾਰਾਜ ਜੀ ਕਹਿੰਦੇ ਅੱਧ ਚ ਲਟਕਿਆ ਰਹਿੰਦਾ। ਇਹੋ ਪਰਪੰਚ ਖੇਲ ਕੀਆ ਸਭ ਕਰਤੈ, ਹਰ ਕਰਤੇ ਸਭ ਕਲ ਧਾਰੀ। ਮਹਾਰਾਜ ਜੀ ਕਹਿੰਦੇ ਛੇਵੇਂ ਸੱਤਵੇਂ ਪਦ ਵਿੱਚ ਕਹਿੰਦੇ ਪਰਪੰਚ ਪਰ ਪਰਮਾਤਮਾ ਦਾ, ਹਰੀ ਦਾ, ਕਰਤੇ ਦਾ ਹੀ ਬਣਾਇਆ ਹੋਇਆ ਹੈ। ਇਹ ਸਾਰਾ ਜਗਤ ਹੈ ਨਾ ਪਰਪੰਚ ਹੈ, ਇਹ ਮਾਲਕ ਦਾ, ਕਰਤੇ ਦਾ ਰਚਿਆ ਹੋਇਆ। ਇਹ ਪਰਪੰਚ ਖੇਲ ਕੀਆ ਸਭ ਕਰਤੇ, ਕਰਤੇ ਨੇ ਕਰਤਾਰ ਪੁਰਖ ਨੇ ਮਹਾਰਾਜ ਜੀ ਕਹਿੰਦੇ ਰਚਨਾ, ਇਹ ਖੇਲ ਰਚਿਆ ਹੋਇਆ। ਹਰ ਕਰਤੇ ਸਭ ਕਲ ਧਾਰੀ। ਮਹਾਰਾਜ ਜੀ ਕਹਿੰਦੇ ਇਹ ਕਲਾ ਜਿਹੜੀ ਹੈ ਉਹ ਕਰਤੇ ਦੀ ਧਾਰੀ ਹੋਈ ਕਲਾ ਹੈ। ਹਰ ਇੱਕੋ ਸੂਤ ਵਰਤੇ ਜਗ ਅੰਤਰ, ਸੂਤ ਖਿੰਚੈ ਏਕੰਕਾਰੀ। ਮਹਾਰਾਜ ਜੀ ਕਹਿੰਦੇ ਐਵੇਂ ਮੈਂ ਜਿਵੇਂ ਇੱਕ ਸੂਤ ਦੀ ਰੱਸੀ ਨੂੰ ਖਿੱਚੇ ਤਾਂ ਉਧਰ ਹੀ, ਜਿੱਧਰ ਖਿੱਚਣੀ ਉਧਰ ਹੀ ਜਾਇਆ ਜਾਣਾ। ਮਹਾਰਾਜ ਜੀ ਕਹਿੰਦੇ ਇੱਕੋ ਮਾਲਕ ਹੈ ਹਰੀ, ਤੇ ਉਹਨੇ ਸੂਤ ਵਰਤਾਇਆ ਹੋਇਆ ਹੈ, ਉਹ ਸੂਤ ਦੇ ਨਾਲ ਸਾਰੇ ਜਗਤ ਨੂੰ ਬੰਨਿਆ ਹੋਇਆ। ਹਰ ਇੱਕੋ ਸੂਤ ਵਰਤੇ ਜਗ ਅੰਤਰ। ਮਹਾਰਾਜ ਜੀ ਕਹਿੰਦੇ ਜਿੱਧਰ ਨੂੰ ਉਹ ਸੂਤ ਖਿੱਚਦਾ ਹੈ ਨਾ, ਮਾਲਕ ਤੰਦ ਖਿੱਚਦਾ, ਉਧਰ ਨੂੰ ਹੀ ਮਨੁੱਖ ਭੱਜਿਆ ਫਿਰਦਾ, ਉਧਰ ਨੂੰ ਹੀ ਜਾਂਦਾ, ਉਹਦੇ ਹੁਕਮ ਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਸਾਰਾ ਕੁਛ ਹੈ। ਸੂਤ ਖਿੱਚੈ ਏਕ ਓੰਕਾਰੀ, ਉਹਦੇ ਹੁਕਮ ਦੇ ਵਿੱਚ ਮਹਾਰਾਜ ਜੀ ਕਹਿੰਦੇ ਇੱਕੋ ਮਾਲਕ ਦੇ ਇਹ ਮਹਾਰਾਜ ਜੀ ਕਹਿੰਦੇ ਸਾਰਾ ਜਗਤ ਖੇਲ ਰਿਹਾ ਹੈ। ਜਿਵੇਂ ਮਹਾਰਾਜ ਜੀ ਬਚਨ ਕਰਦੇ ਨਾ, ਦੇਵ ਦਿਵਸ ਰਾਤ ਦੋ ਦਾਈ ਦਾ ਖੇਲੇ ਸਗਲ ਜਗਤ। ਇਹ ਮਹਾਰਾਜ ਜੀ ਕਹਿੰਦੇ ਸੂਤ ਉਹਦੇ ਹੱਥ ਦੇ ਵਿੱਚ ਹੈ, ਉਹ ਰੱਸੀ ਸੂਤ ਦੀ ਉਹ ਮਾਲਕ ਦੇ ਹੱਥ ਵਿੱਚ ਹੈ। ਰਸਨ ਰਸਨ ਰਸ ਗਾਵੇ ਹਰ ਗੁਣ, ਰਸਨਾ ਹਰ ਰਸ ਧਾਰੀ। ਮਹਾਰਾਜ ਜੀ ਕਹਿੰਦੇ ਪਰ ਗੁਰਮੁਖ, ਅਖੀਰਲਾ ਪਦ ਮਹਾਰਾਜ ਜੀ ਉਚਾਰਨ ਕਰਦੇ ਨੇ, ਬੇਨਤੀ ਦਾ ਪਦ ਜਵਾਬ ਦਿੰਦੇ ਨੇ ਮਹਾਰਾਜ ਕਹਿੰਦੇ ਰਸਨ ਰਸਨ ਰਸ ਗਾਵੇ, ਰਸਨਾ ਦੇ ਨਾਲ ਗਾ ਗਾ ਕੇ ਮਹਾਰਾਜ ਜੀ ਕਹਿੰਦੇ ਗੁਰਮੁਖ ਰਸ ਲੈਂਦੇ ਹਨ। ਮਹਾਰਾਜ ਜੀ ਕਹਿੰਦੇ ਰਸਨ ਰਸਨ ਰਸ ਗਾਵੇ ਹਰ ਗੁਣ, ਮਹਾਰਾਜ ਜੀ ਕਹਿੰਦੇ ਰਸਨਾ ਹਰ ਰਸ ਧਾਰੀ। ਮਹਾਰਾਜ ਜੀ ਕਹਿੰਦੇ ਗੁਰਮੁਖ ਜਨ ਜਿਹੜੇ ਹਨ ਉਹ ਰਸਨਾ ਤੋਂ ਗਾ ਗਾ ਕੇ ਉਹਨੂੰ ਰਸ ਲੈਂਦੇ ਹਨ। ਹਰ ਗੁਣ, ਮਹਾਰਾਜ ਜੀ ਕਹਿੰਦੇ ਹਰੀ ਦੇ ਗੁਣ ਰਸਨਾ ਨਾਲ ਰਸ ਭਰੇ ਸ਼ਬਦ ਮਹਾਰਾਜ ਜੀ ਕਹਿੰਦੇ ਧਾਰਦੇ ਹਨ ਹਿਰਦੇ ਵਿੱਚ। ਮਹਾਰਾਜ ਜੀ ਕਹਿੰਦੇ ਉਹ ਸ਼ਬਦ ਨੂੰ ਹਿਰਦੇ ਵਿੱਚ ਵਸਾ ਲੈਂਦੇ ਹਨ, ਉਹਦੇ ਬਾਣੀ ਦਾ ਹੀ ਉਹ ਰਸ ਲੈਂਦੇ ਹਨ। ਨਾਨਕ ਹਰ ਬਿਨ ਅਵਰ ਨਾ ਮੰਗੋ, ਹਰ ਰਸ ਪ੍ਰੀਤ ਪਿਆਰੀ। ਇਹ ਮਹਾਰਾਜ ਜੀ ਬੇਨਤੀ ਕਰਦੇ ਨਾਨਕ, ਮਹਾਰਾਜ ਜੀ ਕਹਿੰਦੇ ਮੈਂ ਹਰ ਬਿਨ ਰਹਿ ਨਾ ਸਕੂ। ਮਹਾਰਾਜ ਜੀ ਕਹਿੰਦੇ ਸਾਡਾ ਸਾ ਉਹਦੇ ਤੋਂ ਬਿਨਾਂ ਰਹਿਣਾ ਨਹੀਂ ਹੈ, ਮੈਂ ਤੇ ਉਹਦੇ ਤੋਂ ਬਿਨਾਂ ਰਹਿ ਨਹੀਂ ਸਕਦਾ, ਇੱਕ ਮਿੰਟ ਵੀ ਇੱਕ ਪਲ ਵੀ ਉਹਦੇ ਤੋਂ ਬਿਨਾਂ ਮੇਰਾ ਰਹਿਣਾ ਨਹੀਂ। ਹਰ ਰਸ ਪ੍ਰੀਤ ਪਿਆਰੀ। ਮਹਾਰਾਜ ਜੀ ਕਹਿੰਦੇ ਮੈਨੂੰ ਤਾਂ ਹਰੀ ਦੇ ਨਾਮ ਦੀ ਰਸ ਦੀ ਪ੍ਰੀਤ ਪਿਆਰੀ ਲੱਗਦੀ ਹੈ, ਉਹਦੇ ਨਾਮ ਦੇ ਨਾਲ ਮੇਰੀ ਪ੍ਰੀਤ ਪੈ ਜਾਵੇ, ਉਹ ਮੈਨੂੰ ਪਿਆਰਾ ਲੱਗੇ। ਮਹਾਰਾਜ ਜੀ ਕਹਿੰਦੇ ਇਹੀ ਮੇਰੀ ਉਹਦੇ ਚਰਨਾਂ ਦੇ ਵਿੱਚ ਬੇਨਤੀ ਹੈ, ਅਰਦਾਸ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਸੁਲਤਾਨ ਜੀ ਦੇ ਸ਼ਬਦ ਆਏ ਨਾ। ਅਗਲਾ ਸ਼ਬਦ ਪੰਜਵੇਂ ਪਾਤਸ਼ਾਹ ਦਾ, ਇੱਕ ਇੱਕ ਸ਼ਬਦ ਹੈ। ਪਹਿਲਾ ਸ਼ਬਦ ਜਿਹੜਾ ਸੀ ਨਾ ਛੇਵਾਂ ਤੀਜੇ ਪਾਤਸ਼ਾਹ ਦਾ ਸੀ ਅਸ਼ਟਪਦੀ, ਇਹ ਚੌਥੇ ਪਾਤਸ਼ਾਹ ਜੀ ਦੀ ਅਸ਼ਟਪਦੀ ਸੰਪੂਰਨ ਹੋਈ ਹੈ। ਅਗਲੀ ਅਸ਼ਟਪਦੀ ਪੰਜਵੇਂ ਪਾਤਸ਼ਾਹ ਜੀ ਦੀ ਆਰੰਭ ਹੁੰਦੀ ਹੈ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।